ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਤੁਹਾਨੂੰ ਕਾਲੇ ਛੋਲੇ ਭੁੱਜੇ ਹੋਇਆਂ ਦੇ ਲੱਡੂ ਬਣਾ ਕੇ ਦਿਖਾਉਂਦੇ ਆ। ਹਾਂਜੀ, ਆਪਾਂ ਪਹਿਲਾਂ ਇਹਨਾਂ ਨੂੰ ਪੂਰਾ ਜਾਣੀ ਗ੍ਰੈਂਡਰ 'ਚ ਪੂਰਾ ਮਿਕਸੀ ਦੇ ਅੰਦਰ ਇਹਨੂੰ ਰਗੜ ਲੈਣਾ ਛੋਲਿਆਂ ਨੂੰ, ਕਾਲੇ ਛੋਲਿਆਂ ਨੂੰ ਇੱਦਾਂ ਆਪਾਂ ਪੂਰਾ ਪੀਸ ਲੈਣਾ, ਜਿੱਦਾਂ ਕਿ ਪੂਰਾ ਪੀਸ ਕੇ। ਤੇ ਆਹ ਫੁਲਕੇ ਹੁੰਦੇ ਜਿਹੜੇ ਛਿਲਕੇ ਕਹਿ ਦਿੰਦੇ ਆਪਾਂ ਨਾ, ਇਹਨਾਂ ਨੂੰ ਪਾਸੇ ਕੱਢ ਦੇਣਾ ਤੇ ਦੂਜੇ ਤੋਂ ਛੋਲੇ ਲਿਆ ਸਕਦੇ ਆ ਬਿਨਾਂ ਫੁਲਕਿਆਂ ਤੋਂ। ਤੇ ਫਿਰ ਇਹਨੂੰ ਵਧੀਆ ਜਾਣੀ ਕਿ ਇਹਦਾ ਆਟਾ ਬਣ ਜਾਂਦਾ। ਆਪਾਂ ਇੱਦਾਂ ਆਟਾ ਬਣਾਉਣਾ ਇਹਦਾ ਕਿ ਇਹਨੂੰ ਮਿਕਸੀ ਕਰਕੇ ਉਦੋਂ ਬਾਅਦ ਆਪਾਂ ਆਹ ਚਾਸ਼ਣੀ ਬਣਾਉਣੀ ਆ। ਇਹਨੂੰ ਪਾਣੀ ਪਾ ਕੇ ਇਹਦੇ ਵਿੱਚ ਗੁੜ ਪਾ ਕੇ ਤੇ ਇਹਦੀ ਆਪਾਂ ਚਾਸ਼ਣੀ ਬਣਾਉਣੀ ਐਂਡ 'ਤੇ ਪਾਉਣੀ ਹੁੰਦੀ ਆ। ਕੜਾਹੀ ਲੈ ਕੇ ਤੇ ਉਹਦੇ ਵਿੱਚ ਦੇਸੀ ਘਿਓ ਪਾ ਕੇ ਤੇ ਇੱਦਾਂ ਆਪਾਂ ਇਹਨੂੰ ਸਲੋਅ 'ਤੇ ਜਾਣੀ ਕਿ ਇਹਨੂੰ ਗਰਮ ਕਰਨਾ ਦੇਸੀ ਘਿਓ ਨੂੰ। ਤੇ ਦੇਸੀ ਘਿਓ ਪਾ ਲੈਣਾ ਪਹਿਲਾਂ ਆਪਾਂ ਕੜਾਹੀ ਵਿੱਚ, ਤੇ ਫਿਰ ਆਪਾਂ ਜਾਣੀ ਕਿ ਇਹਨੂੰ ਗਰਮ ਕਰਕੇ ਤੇ ਆਪਣੀ ਚਾਸ਼ਣੀ ਤਿਆਰ ਹੋਈ ਜਾਂਦੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਗੁੜ, ਇਲਾਇਚੀ ਤੇ ਲੌਂਗ ਆਪਾਂ ਇਹਦੇ ਵਿੱਚ ਪਾਉਣੇ ਆ ਜਿਹੜੀ ਚਾਸ਼ਣੀ ਬਣਾ ਰਹੇ ਆ, ਕਿਉਂਕਿ ਵਧੀਆ ਮਤਲਬ ਕਿ ਕਿ ਇਹਦਾ ਟੇਸਟ ਜਦੋਂ ਆਪਾਂ ਖਾਂਦੇ ਹਾਂ ਲੌਂਗ ਇਲਾਇਚੀਆਂ ਦੀ ਜਾਣੀ ਕਿ ਮਹਿਕ ਤੁਹਾਨੂੰ ਪਤਾ ਹੀ ਕਿੰਨੀ ਘੈਂਟ ਹੁੰਦੀ ਆ। ਤੇ ਆਹ ਆਪਣਾ ਕੜਾਹੀ 'ਚ ਘਿਓ ਪਾਇਆ ਹੋਇਆ ਸੀ ਜਿਹੜਾ ਕਿ ਆਪਣਾ ਗਰਮ ਹੋ ਰਿਹਾ ਹੁਣ ਹੌਲੀ ਹੌਲੀ, ਜਿੱਦਾਂ ਕਿ ਗਰਮ ਹੁੰਦਾ ਹੁਣ। ਤੇ ਆਪਾਂ ਫਿਰ ਇਹਦੇ ਵਿੱਚ ਜਿਹੜਾ ਕਿ ਆਟਾ ਬਣਾਇਆ ਛੋਲਿਆਂ ਦਾ, ਉਹ ਆਟਾ ਪਾ ਦੇਣਾ ਆਪਾਂ ਛੋਲੇ। ਆ ਗਈ ਆ।
Pumpkin seed, chia seed, ਸੌਗੀ, ਕਾਜੂ, ਬਦਾਮ। ਓਕੇ।
ਹਾਂਜੀ, ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਇਆ ਸੀ ਕਿ ਕੜਾਹੀ ਤਾਂ ਹੁਣ ਘਿਓ ਗਰਮ ਹੋ ਗਿਆ ਆਪਣਾ ਦੇਸੀ, ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਛੋਲਿਆਂ ਦਾ ਆਟਾ ਬਣਾਇਆ ਸੀ ਉਹ ਪਾਤਾ। ਹੁਣ ਹੌਲੀ ਹੌਲੀ ਆਪਾਂ ਇਹਨੂੰ ਜਾਣੀ ਕਿ ਪਕਾਵਾਂਗੇ, ਸਲੋ ਸਲੋ 'ਤੇ ਰੱਖਣਾ ਗੈਸ, ਜਾਣੀ ਕਿ ਜਿਹੜੀ ਕਿ ਸੇਕ ਜ਼ਿਆਦਾ ਨਾ ਲੱਗੇ, ਮੱਚੇ ਨਾ, ਥੱਲੇ ਲੱਗੇ ਨਾ ਇਹ, ਕਿ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਕਾਉਣਾ ਇਹਨੂੰ ਹੌਲੀ ਹੌਲੀ ਸਲੋ 'ਤੇ। ਤੇ ਜਾਣੀ ਕਿ ਇਹਨੂੰ ਸਲੋ ਕਰ ਲੈਣਾ ਗੈਸ ਨੂੰ। ਇਹ ਗੈਸ ਨਹੀਂ, ਇਹ ਆਪਣੇ ਇੱਥੇ ਇਲੈਕਟ੍ਰੋਨਿਕ ਹੁੰਦੇ ਜਿੱਦਾਂ ਕਿ ਇਹ, ਤੇ ਆਪਣੇ ਗੈਸ 'ਤੇ ਇਹਨੂੰ ਹੌਲੀ ਹੌਲੀ ਪਕਾ ਲਓ, ਕਿਉਂਕਿ ਫਿਰ ਤੇ ਆਹ ਆਪਣੀ ਚਾਸ਼ਣੀ ਤਿਆਰ ਹੋਈ ਜਾਂਦੀ ਹੈ। ਤੇ ਆਹ ਆਪਾਂ ਇਹਨੂੰ ਹੁਣ ਸਾਰੀਆਂ ਚੀਜ਼ਾਂ ਗਿਰੀਆਂ ਜਿੱਦਾਂ, ਤੇ ਉਹ ਆਪਣਾ ਖੋਪੇ ਦਾ ਜਿਹੜਾ ਹੁੰਦਾ ਹੈ ਨਾ, ਉਹ ਬਦਾਮ ਕਾਜੂ ਜਿਹੜਾ ਸਾਰਾ ਆਪਾਂ ਇਹਨੂੰ ਮਿਕਸਰ 'ਚ, ਤੇ ਇਹਨੂੰ ਪੂਰਾ ਗਰੈਂਡਰ ਨਹੀਂ ਕਰਨਾ, ਪਾਊਡਰ ਨਹੀਂ ਬਣਾਉਣਾ ਇਹਨੂੰ, ਥੋੜ੍ਹਾ ਜਿਹਾ ਮਾੜਾ ਮਾੜਾ ਜਾਣੀ ਕਿ ਇਹਨੂੰ ਗ੍ਰੈਂਡ ਕਰਕੇ ਇਹਦੇ ਥੋੜ੍ਹਾ ਜਿਹਾ ਖੜ੍ਹਵਾਂ ਜਿਹਾ ਰੱਖਣਾ ਇਹਨੂੰ, ਜਿੱਦਾਂ ਕਿ ਆਪਾਂ ਕਹਿੰਦੇ ਪੂਰਾ ਪੀਸ ਕੇ ਉੱਦਾਂ ਨਹੀਂ, ਥੋੜ੍ਹਾ ਜਿਹਾ ਜਾਣੀ ਕਿ ਜੇ ਲੱਡੂਆਂ ਵਿੱਚ ਵਧੀਆ ਰਹਿੰਦਾ, ਇਹਨੂੰ ਪੂਰਾ ਨਹੀਂ ਆਪਾਂ ਪੀਸਣਾ ਹੈਗਾ। ਕਿ ਜਿੱਦਾਂ ਕਿ ਸਾਰਾ ਕੁਛ ਆਪਾਂ ਮਿਕਸੀ 'ਚ ਇਹਨੂੰ ਰਲਾ ਲੈਣਾ ਤੇ ਇਹਨੂੰ ਰਲਾ ਕੇ ਸਾਰਾ ਆਪਾਂ ਸਮਾਨ ਕਰ ਲਿਆ ਤਿਆਰ ਅਤੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ, ਇਹਨੂੰ ਗਰੰਡਰ ਕਰਦੇ ਹਾਂ। ਪੂਰਾ ਨਹੀਂ ਯਾਨੀ ਕਿ ਇਹਨੂੰ ਆਪਾਂ ਗਰੰਡਰ ਕਰਨਾ, ਕਿਉਂਕਿ ਇਹ ਥੋੜ੍ਹਾ ਕਰਨਾ ਹੁੰਦਾ, ਜ਼ਿਆਦਾ ਗਰੰਡਰ ਕਰ ਪੂਰਾ ਇਹਦਾ ਪਾਊਡਰ ਨਹੀਂ ਬਣਾਉਣਾ। ਜਿੱਦਾਂ ਕਿ ਆਪਾਂ ਇਹਨੂੰ ਖੜਮਾ ਜਿਹਾ ਰੱਖਣਾ, ਥੋੜ੍ਹੇ ਥੋੜ੍ਹੇ ਇਹਦੇ ਯਾਨੀ ਕਿ ਦਾਣੇ ਜਿਹੇ ਹੁਣ ਉੱਦਾਂ ਰੱਖਣਾ ਆਪਾਂ ਇਹਨੂੰ ਪੀਸ ਕੇ, ਸਾਰਾ ਨਹੀਂ ਇਹਨੂੰ ਪੀਸ ਲੈਣਾ। ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਆਹ ਮਸ਼ੀਨ ਇਹਦੀ ਚਲਾਤੀ ਆ ਅਤੇ ਬਸ ਇੱਥੇ ਕੁ ਤੱਕ ਹੀ ਆਪਾਂ ਯਾਨੀ ਕਿ ਇਹਨੂੰ ਪੂਰਾ ਇਹਦਾ ਉਹ ਨਹੀਂ ਬਣਾਉਣਾ ਚੂਰਾ। ਤੁਸੀਂ ਦੇਖ ਰਹੇ ਆ, ਬਸ ਇਹ ਇੰਨਾ ਕੁ ਹੀ ਬਸ ਕਰਨਾ ਆਪਾਂ ਇਹਨੂੰ ਗ੍ਰੈਂਡ, ਕਿ ਇਹਦਾ ਪੂਰਾ ਚੂਰਾ ਨਾ ਬਣੇ। ਇੱਦਾਂ ਹੀ ਵਧੀਆ ਲੱਗਦੇ ਲੱਡੂ ਵਿੱਚ ਪਾਇਆ ਜਿਹੜਾ ਛੋਲਿਆਂ ਦੇ ਲੱਡੂ ਬਣਾਉਂਦੇ ਆਪਾਂ, ਇਹਨੂੰ ਪਾਉਂਦੇ ਹਾਂ, ਫਿਰ ਇਹ ਬਦਾਮ ਦਾ ਜਿੱਦਾਂ ਕਿ ਕਾਜੂ ਦਾ ਵੱਖਰਾ ਟੇਸਟ ਆਉਂਦਾ। ਆਪਣੀ ਚਾਸ਼ਣੀ ਬਣ ਰਹੀ ਹੈ ਅਤੇ ਆਪਣਾ ਇਹ ਵੀ ਗ੍ਰੈਂਡ ਕਰਤਾ ਆਪਾਂ, ਅਤੇ ਇਹ ਇਹ ਵੀ ਤਿਆਰ ਆ ਮਿਕਸਰ ਆਪਣਾ। ਅਤੇ ਆਪਾਂ ਆਹ ਵੀ ਆਪਣੀ ਚਾਸ਼ਣੀ ਵੀ ਤਿਆਰ ਹੋਈ ਜਾਂਦੀ ਹੈ ਅਤੇ ਆਪਣਾ ਭੁੱਜੀ ਜਾਂਦਾ ਛੋਲਿਆਂ ਦਾ ਆਟਾ ਜਿਹੜਾ ਆਪਾਂ ਘਿਓ ਵਿੱਚ ਪਾਇਆ ਸੀ। ਇਹਨੇ ਹੁਣ ਰੰਗ ਬਦਲੀ ਜਾਣਾ, ਲਾਲ ਜਿਹੇ ਜਿੱਦਾਂ ਕਿ ਭੂਰੇ ਕਲਰ ਦਾ ਹੋ ਜਾਂਦਾ ਇਹ। ਦੇਖੋ ਕਿੰਨਾ ਸੋਹਣਾ ਬਣਦਾ ਅਤੇ ਇਹਦੇ ਲੱਡੂ ਬਾਹਲੇ ਸਵਾਦ ਬਣਦੇ ਹੁੰਦੇ ਆ, ਤੁਸੀਂ ਬਣਾ ਕੇ ਦੇਖਿਓ ਘਰੇ। ਅਤੇ ਆਹ ਚਾਸ਼ਣੀ ਤਿਆਰ ਹੋਈ ਜਾਂਦੀ ਆ ਅਤੇ ਆਪਾਂ ਗ੍ਰੈਂਡ ਕਰਤਾ ਸਾਰਾ ਸਮਾਨ, ਹੌਲੀ ਹੌਲੀ ਬਣੀ ਜਾਂਦਾ। ਅਤੇ ਆਪਣੇ ਚੈਨਲ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਅਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਆਪਣੀ।
ਕਿੰਨੇ ਵਜੇ ਆ?
ਅਤੇ ਆਪਣਾ ਇਹ ਤਿਆਰ ਹੋਈ ਜਾਂਦਾ ਹੁਣ,
ਸਾਢੇ ਬਾਰਾਂ ਹੀ ਹੋਏ ਹਜੇ।
ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਪੂਰਾ ਬਣਾ ਕੇ ਦਿਖਾਵਾਂਗੇ ਲੱਡੂ। ਅਤੇ ਦੇਖੋ ਜਾਣੀ ਕਿ ਆਪਣਾ ਛੋਲਿਆਂ ਦਾ ਆਟਾ ਭੁੱਜੀ ਜਾ ਰਿਹਾ ਅਤੇ ਆਹ ਦੇਖੋ ਕਿੰਨੇ ਰੰਗ ਬਦਲਣਾ ਸ਼ੁਰੂ ਕਰਤਾ ਹੁਣ, ਪੂਰੇ ਕਲਰ ਲਾਲ ਜਿਹਾ ਕਲਰ ਦਾ ਹੋ ਜਾਂਦਾ ਇਹ। ਇੱਦਾਂ ਤੁਸੀਂ ਸਿਮ 'ਤੇ ਰੱਖ ਕੇ ਬਣਾਉਣਾ ਇਹਨੂੰ। ਚਾਸ਼ਣੀ ਵੀ ਆਪਣੀ ਤਿਆਰ ਹੋਈ ਜਾਂਦੀ ਹੈ। ਅਤੇ ਜਿੱਦਾਂ ਕਿ ਆਪਣਾ ਹੁਣ ਆਪਾਂ ਗੈਸ ਵੀ ਬੰਦ ਹੀ ਕਰਤਾ ਤਕਰੀਬਨ, ਜਮੇ ਸਲੋ ਕਰਤਾ ਇਹ, ਕਿਉਂਕਿ ਇਹਨੂੰ ਜ਼ਿਆਦਾ ਸੇਕ ਪੈ ਕੇ ਥੱਲੇ ਮੱਚ ਜਾਂਦਾ ਇਹ, ਮੱਚਣ ਨਹੀਂ ਦੇਣਾ ਆਪਾਂ ਇਹਨੂੰ। ਅਤੇ ਇਹਨੂੰ ਇੱਦਾਂ ਹੀ ਤੁਸੀਂ ਰੱਖਣਾ। ਹੁਣ ਇਹਦੇ ਵਿੱਚ ਥੋੜ੍ਹੇ ਕੁ ਟਾਈਮ ਤੱਕ ਆਪਾਂ ਜਿਹੜੀ ਚਾਸ਼ਣੀ ਬਣਾਈ ਉਹ ਰਲਾਉਣੀ ਹੈ, ਇਹਨੂੰ ਠੰਡਾ ਹੋ ਲੈਣ ਦੇਣਾ। ਇਹਨੂੰ ਇੱਕ ਪਰਾਤ 'ਚ ਕੱਢ ਲੈਣਾ ਆਪਾਂ ਹੁਣ।
ਹੋਰ ਕੀ।
ਇਹਨੂੰ ਪਰਾਤ 'ਚ ਕੱਢ ਕੇ ਜਿੱਦਾਂ ਕਿ ਬਣ ਗਿਆ ਆਪਣਾ, ਇਹਨੂੰ ਪਰਾਤ 'ਚ ਕੱਢ ਲੈਣਾ ਅਤੇ ਠੰਡਾ ਹੋਣ ਦੇਣਾ ਇਹਨੂੰ, ਗਰਮ ਹੁੰਦਾ ਇਹ। ਅਤੇ ਆਪਾਂ ਸਾਰਾ ਕੱਢ ਲਈਏ ਹੌਲੀ ਹੌਲੀ ਇਹ।
ਇਹ ਆਪਾਂ ਇੱਕ ਪਰਾਤ 'ਚ ਕੱਢ ਲਿਆ ਇਹਨੂੰ ਅਤੇ ਉਹ ਆਪਣਾ ਜਿਹੜਾ ਮਿਕਸਰ ਤਿਆਰ ਕੀਤਾ ਸੀਗਾ,
ਇਹਨੂੰ ਗਰਮ ਹੋਣ ਤੋਂ ਤੇ ਲੈਣ ਮਿਕਸ ਕਰਾਂਗੇ।
ਮਸੀਹ ਪਾ।
ਬਦਾਮ ਕਾਜੂ ਜਿਹੜੇ ਸਾਰਾ ਕੁਝ ਪਾਇਆ ਸੀ, ਉਹਨੂੰ ਵਿੱਚ ਆਪਾਂ ਇਹਦੇ ਮਿਕਸ ਕਰ ਦੇਣਾ, ਰਲਾ ਦੇਣਾ ਇਹਨੂੰ ਹੁਣ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਕੱਢ ਕੇ ਅਤੇ ਇਹਨੂੰ ਆਪਾਂ ਹੁਣ ਮਿਕਸ ਕਰ ਦੇਣਾ, ਇਹਨੂੰ ਰਲਾ ਦੇਣਾ। ਰਲ ਜਾਣਾ, ਕੋਈ ਗਰਮ ਆ ਉਹ ਵੀ, ਦੇਸੀ ਘਿਓ ਛੋਲਿਆਂ ਦਾ ਆਟਾ ਪਾਇਆ ਹੋਇਆ। ਅਤੇ ਹੁਣ ਇਹ ਜਾਣੀ ਕਿ ਚੰਗੀ ਤਰ੍ਹਾਂ ਆਪਾਂ ਰਲਾ ਰਹੇ ਹਾਂ। ਦੇਖੋ ਕਿ ਇੱਦਾਂ ਤੁਹਾਨੂੰ ਇਹ ਇਹਦਾ ਬਣਾਇਆ ਪਾਊਡਰ ਯਾਨੀ ਕਿ ਛੋਲਿਆਂ ਦਾ ਅਤੇ ਸਾਰਾ ਕੁਝ ਵੈਸ ਮਿਕਸ ਕਰਕੇ ਇੱਦਾਂ ਦਿਖਾਈ ਦੇਵੇਗਾ ਬਾਅਦ 'ਚ। ਪਰਾਤ ਲੈ ਲੈਣੀ ਵੱਡੀ, ਪਰਾਤ ਲੈ ਕੇ ਅਤੇ ਤੁਸੀਂ ਇੱਦਾਂ ਇਹਨੂੰ ਆਪਣਾ ਦੂਜਾ ਵੀ ਤਿਆਰ ਹੋ ਜਾਂਦਾ ਜਿਹੜਾ ਵਿੱਚ ਗੁੜ ਦੀ ਚਾਸ਼ਣੀ ਪਾਉਣੀ, ਕਿਉਂਕਿ ਉਹਦੇ ਨਾਲ ਲੱਡੂ ਵੱਟੇ ਜਾਂਦੇ ਆ, ਨਹੀਂ ਉੱਦਾਂ ਲੱਡੂ ਨਹੀਂ ਵੱਟੇ ਜਾਂਦੇ ਗੇ। ਆਪਾਂ ਇਹਨੂੰ ਪੂਰਾ ਯਾਨੀ ਕਿ ਮਿਕਸ ਕਰ ਲਿਆ ਹੁਣ, ਠੀਕ ਆ। ਇਹਨੂੰ ਪੂਰਾ ਮਿਕਸ ਕਰਕੇ
ਛਿਲਕਾ
ਇੱਦਾਂ ਆਪਾਂ ਪੂਰਾ ਮਿਕਸ ਕਰ ਲੈਣਾ ਇਹਨੂੰ। ਇੱਦਾਂ ਆਪਾਂ ਮਿਕਸ ਕਰਕੇ ਅਤੇ ਹੁਣ ਆਪਣੇ ਕੋਲ ਚਾਸ਼ਣੀ ਵੀ ਪਈ ਹੈ, ਇਹ ਵੀ ਠੰਡੀ ਹੋਣ ਦੇਣੀ ਆ। ਪੰਜ ਦਸ ਮਿੰਟ ਇਹਨੂੰ ਠੰਡਾ ਰੱਖਣਾ, ਕਿਉਂਕਿ ਗਰਮ ਹੁੰਦੀ ਆ ਅਤੇ ਜੇ ਆਪਾਂ ਵੱਟਾਂਗੇ ਆਪਣੇ ਹੱਥ ਮੱਚ ਸਕਦੇ ਆ। ਆਪਾਂ ਇਹਨੂੰ ਪੁਣ ਕੇ ਅਤੇ ਆਪਾਂ ਚਾਸ਼ਣੀ ਨੂੰ ਇਹਦੇ ਵਿੱਚ ਪਾ ਦੇਣਾ ਜਿਹੜਾ ਆਪਾਂ ਬਣਾਇਆ ਮਿਕਸਰ ਪੂਰਾ। ਚਾਸ਼ਣੀ ਆਪਾਂ ਪੁਣ ਕੇ ਅਤੇ ਛੋਲਿਆਂ ਦਾ ਜਿਹੜਾ ਆਪਾਂ ਹੁਣ ਲੱਡੂ ਬਣਾਉਣ ਲੱਗੇ ਉਹਦੇ ਵਿੱਚ ਰਲਾ ਤਾ ਸਾਰਾ, ਉਹ ਵੀ ਪਹਿਲਾਂ ਹੀ ਮਿਕਸਰ ਪਾਇਆ ਸੀ ਅਤੇ ਛੋਲਿਆਂ ਦਾ ਆਟੇ ਨੂੰ ਭੁੰਨ ਕੇ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਰਲਾ ਰਹੇ ਹਾਂ।
ਮਰਿਆਈ।
ਇਹ ਗਰਮ ਹੁੰਦਾ ਵੈਸੇ ਬਹੁਤ ਗਰਮ, ਤੁਹਾਨੂੰ ਇਹ ਗਰਮ ਹੁੰਦਾ ਅਤੇ ਇਹਨੂੰ ਤੁਸੀਂ ਹੌਲੀ ਹੌਲੀ ਇੱਦਾਂ ਹਿਲਾਉਣਾ ਅਤੇ ਜਿੰਨੇ ਚਿਰ ਠੰਡਾ ਨਹੀਂ ਹੁੰਦਾ ਉਨਾ ਚਿਰ ਤੁਸੀਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹਿਲਾਈ ਜਾਣਾ। ਅਤੇ ਫਿਰ ਇਹਦੇ ਜਿਹੜੇ ਲੱਡੂ ਵੱਟਣੇ ਤੁਸੀਂ ਹੱਥਾਂ ਨਾਲ ਵੱਟੋਗੇ, ਜਦੋਂ ਹੱਥਾਂ ਨਾਲ ਤੁਸੀਂ ਇਹਨੂੰ ਇੱਦਾਂ ਕਰੋਗੇ ਤਾਂ ਗਰਮ ਆ ਹਜੇ, ਤਾਂ ਕਰਕੇ ਹੱਥਾਂ ਨਾਲ ਨਹੀਂ। ਹੁਣ ਜਿੱਦਾਂ ਕਿ ਠੀਕ ਹੋ ਗਿਆ, ਗਰਮ ਨਹੀਂ ਗਾ, ਹੁਣ ਤੁਸੀਂ ਹੱਥ ਨਾਲ ਇਹਦੇ ਲੱਡੂ ਵੱਟ ਸਕਦੇ ਆ।
ਹੂੰ।
ਜਿੱਦਾਂ ਕਿ ਆਪਾਂ ਇੱਦਾਂ ਇਹਦੇ ਲੱਡੂ ਵੱਟ ਕੇ ਦਿਖਾਉਂਦੇ ਤੁਹਾਨੂੰ। ਅਤੇ ਇਹਦੇ ਬਹੁਤ ਹੀ ਵਧੀਆ ਯਾਨੀ ਕਿ ਇੱਦਾਂ ਲੱਡੂ ਵੱਟੇ ਜਾਂਦੇ ਜੇ ਚਾਸ਼ਣੀ ਪਾਉਂਦੇ ਆਪਾਂ ਗੁੜ ਵਾਲੀ, ਅਤੇ ਇੱਦਾਂ ਇਹਦਾ ਛੋਲਿਆਂ ਦੇ ਲੱਡੂ ਬਣਾ ਸਕਦੇ ਆਪਾਂ। ਦੇਖੋ ਕਿੰਨੇ ਸੋਹਣੇ ਇਹ ਬਣ ਕੇ ਦਿਖਾਉਂਦੇ ਤੁਹਾਨੂੰ ਆਪਾਂ। ਇੱਕ ਲੱਡੂ ਜਿਹੜਾ ਕਿ ਵੱਟਿਆ ਗਿਆ, ਦੇਖੋ ਕਿ ਕਿੰਨਾ ਸੋਹਣਾ ਇਹਦਾ ਲੱਡੂ ਬਣ ਗਿਆ। ਅਤੇ ਇੱਦਾਂ ਆਪਾਂ ਇਹਦੇ ਲੱਡੂ ਸਾਰੇ ਬਣਾ ਲੈਣੇ ਆ। ਇੱਦਾਂ ਇਹਨੂੰ ਵੱਟਣਾ, ਕਿਉਂਕਿ ਇਹ ਠੰਡਾ ਕਰਕੇ ਥੋੜ੍ਹਾ ਜ਼ਿਆਦਾ ਗਰਮ ਨਾ ਹੋਵੇ ਕਿ ਹੱਥ ਨਾ ਮੱਚਣ ਆਪਣੇ। ਅਤੇ ਦੇਖੋ ਇੱਦਾਂ ਹੌਲੀ ਹੌਲੀ ਕਰਕੇ ਆਪਣੇ ਸਾਰੇ ਲੱਡੂ ਵੱਟੇ ਜਾਣਗੇ। ਆਪਾਂ ਸਾਰੇ ਲੱਡੂ ਵੱਟ ਲਏ ਆ ਹੌਲੀ ਹੌਲੀ ਕਰਕੇ। ਦੇਖੋ ਕਿੰਨੇ ਸੋਹਣੇ ਲੱਗਦੇ ਆ ਇਹ ਛੋਲਿਆਂ ਦੇ ਭੁੱਜੇ ਹੋਏ ਛੋਲਿਆਂ ਦੇ ਲੱਡੂ ਬਣੇ ਆ ਇਹ। ਦੇਖੋ ਕਿੰਨੇ ਵਧੀਆ ਬਣ ਗਏ ਆ।
ਅਤੇ ਬਹੁਤ ਹੀ ਸਵਾਦ ਹੁੰਦੇ ਆ ਲੱਡੂ ਇਹ। ਦੇਖੋ ਕਿੰਨੇ ਸੋਹਣੇ ਲੱਗਦੇ ਆ ਇਹ। ਅਤੇ ਆਪਾਂ ਸਾਰੇ ਲੱਡੂ ਵੱਟ ਲਿਆ, ਦੇਖੋ ਕਿੰਨੇ ਸੋਹਣੇ ਬਣੇ ਆ। ਇੱਦਾਂ ਆਪਾਂ ਤੁਹਾਨੂੰ ਸਾਰੀ ਇਹਦੀ ਰੈਸਪੀ ਦੱਸੀ ਹੈ ਕਿ ਇੱਦਾਂ ਲੱਡੂ ਬਣਾਉਣੇ ਸਾਰੇ ਇਹ, ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ। ਖਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਹੁੰਦੇ ਆ ਇਹ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਲੱਡੂ ਜ਼ਰੂਰ ਬਣਾਇਓ ਅਤੇ ਬਹੁਤ ਹੀ ਸਵਾਦ ਆ ਇਹ। ਅਤੇ ਤੁਹਾਨੂੰ ਮੈਂ ਚੱਕ ਕੇ ਵੀ ਦਿਖਾਉਂਦਾ, ਦੇਖਿਓ ਕਿ ਕਿੰਨੇ ਘੈਂਟ ਬਣੇ ਆ, ਦੇਖੋ। ਅਤੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।